ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਪੰਜਾਬ ਅਤੇ ਚੰਡੀਗੜ੍ਹ ਦੇ ਵੱਖ-ਵੱਖ ਵਿਭਾਗਾਂ ਵਿੱਚ ਨਿਕਲੀਆਂ ਸਰਕਾਰੀ ਨੌਕਰੀਆਂ, ਤੁਸੀਂ ਇਹਨਾਂ ਨੌਕਰੀਆਂ ਨੂੰ ਕਿਵੇਂ ਅਪਲਾਈ ਕਰਨਾ ਹੈ, ਕੀ ਰਹੇਗੀ ਯੋਗਤਾ, ਇਸ ਤੋਂ ਇਲਾਵਾ ਉਮਰ ਹੱਦ ਅਤੇ ਕੀ ਰਹੇਗਾ ਸਿਲੈਕਸ਼ਨ ਪ੍ਰੋਸੈਸ, ਇਸ ਬਾਰੇ ਡਿਟੇਲ ਵਿੱਚ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਵੀ ਲੋੜਵੰਦ ਜੌਬ ਸੀਕਰ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਉਹ ਇਹਨਾਂ ਨੌਕਰੀਆਂ ਨੂੰ ਅਪਲਾਈ ਕਰਕੇ ਆਪਣੇ ਕੰਮ ਤੇ ਲੱਗ ਜਾਣ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ, ਪਹਿਲਾਂ ਪੰਜਾਬ ਦੇ ਵਿਭਾਗਾਂ ਦੀ ਗੱਲ ਕਰਦੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਆਫਿਸ ਆਫ the district ਅਤੇ ਸੈਸ਼ਨ ਜੱਜ, ਜੋ ਕਿ ਸ਼ਹੀਦ ਭਗਤ ਸਿੰਘ ਨਗਰ, ਐਪਲੀਕੇਸ਼ਨ ਦੀ ਮੰਗ ਕੀਤੀ ਗਈ ਹੈ ਪ੍ਰਿਸਕ੍ਰਾਈਬਡ ਪਰਫਾਰਮਾ ਤੇ। ਪੋਸਟ ਦਾ ਨਾਮ ਹੈ ਲਿਫਟ ਆਪਰੇਟਰ, ਜੋ ਕਿ ਕੰਟਰੈਕਟ ਬੇਸਿਸ ਤੇ ਨੇ। ਟੋਟਲ ਪੋਸਟਾਂ ਛੇ ਨੇ, ਜਿਸ ਵਿੱਚੋਂ ਜਨਰਲ ਦੀਆਂ ਚਾਰ ਅਤੇ ਐਸਸੀ ਦੀਆਂ ਦੋ ਪੋਸਟਾਂ ਨੇ। ਸੈਲਰੀ ਜੋ ਮਿਲੇਗੀ ਉਹ ਫਿਕਸਡ ਰੇਟ ਮਿਲੇਗਾ ਡਿਪਟੀ ਕਮਿਸ਼ਨਰ ਐਸਬੀਐਸ ਨਗਰ, ਜੋ ਟਾਈਮ ਟੂ ਟਾਈਮ ਰਿਵਾਈਜ਼ ਹੁੰਦਾ ਹੈ। ਜੋ ਯੋਗਤਾ ਹੈ ਇਹਨਾਂ ਪੋਸਟਾਂ ਲਈ, ਦਸਵੀਂ ਪਾਸ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਦੋ ਸਾਲ ਦੀ ਆਈਟੀਆਈ ਸਰਟੀਫਿਕੇਟ, ਇਲੈਕਟ੍ਰੀਕਲ ਜਾਂ ਮਕੈਨੀਕਲ ਦੀ ਕਿਸੇ ਵੀ ਬ੍ਰਾਂਚ ਦੇ ਵਿੱਚ ਕਿਸੇ ਵੀ ਮਾਨਤਾ ਪ੍ਰਾਪਤ ਆਈਟੀਆਈ ਤੋਂ ਕੀਤਾ ਹੋਇਆ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਉਮਰ ਹੱਦ ਅਠਾਰਾਂ ਤੋਂ ਪੈਂਤੀ ਸਾਲ ਰਹੇਗੀ ਅਤੇ ਪੰਜਾਬ ਸਰਕਾਰ ਦੀਆਂ ਜੋ ਪਾਲਿਸੀਜ਼ ਨੇ ਉਸ ਦੇ ਹਿਸਾਬ ਨਾਲ ਵੱਖ-ਵੱਖ ਸ਼੍ਰੇਣੀ ਨੂੰ ਮਿਲਣ ਵਾਲੀ ਜੋ ਛੋਟ ਹੈ ਉਹ ਵੀ ਮਿਲਣਯੋਗ ਹੈ। ਦੋਸਤੋ, ਇਹਨਾਂ ਪੋਸਟਾਂ ਲਈ ਤੁਸੀਂ ਪੰਜ ਜੁਲਾਈ ਦੋ ਹਜ਼ਾਰ ਚੌਵੀ ਤੱਕ ਸ਼ਾਮ ਪੰਜ ਵਜੇ ਤੱਕ ਅਰਜ਼ੀਆਂ ਭੇਜ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਸਾਰੀਆਂ ਹੀ ਜੋ ਐਪਲੀਕੇਸ਼ਨਸ ਨੇ ਉਹ ਪ੍ਰਿਸਕ੍ਰਾਈਬਡ ਪਰਫਾਰਮਾ, ਜੋ ਕਿ ਮੈਂ ਤੁਹਾਨੂੰ ਸਕਰੀਨ ਤੇ ਹੁਣੇ ਹੀ ਦਿਖਾਵਾਂਗਾ, ਉਸ ਨੂੰ ਭਰ ਕੇ ਤੁਸੀਂ ਭੇਜ ਦੇਣਾ ਹੈ, ਜਿਸ ਤੇ ਤੁਸੀਂ ਬੋਲਡ ਅੱਖਰਾਂ ਦੇ ਵਿੱਚ application for the post of lift operator ਭੇਜਣਾ ਹੈ ਅਤੇ ਇਸ ਤੋਂ ਇਲਾਵਾ ਆਪਣਾ ਐਡਰੈਸ ਵੀ ਉਸ ਤੇ ਮੈਂਸ਼ਨ ਕਰ ਦੇਣਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਅਲਫਾਬੈਟ ਏ ਤੋਂ ਐਲ ਤੱਕ ਨੇ ਉਹਨਾਂ ਦੀ ਇੰਟਰਵਿਊ ਪੰਦਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਅਤੇ ਐਮ ਤੋਂ ਜ਼ੈਡ ਤੱਕ ਜੋ ਅਲਫਾਬੈਟ ਜਿਨ੍ਹਾਂ ਦੇ ਨਾਮ ਸ਼ੁਰੂ ਹੁੰਦੇ ਨੇ ਉਹਨਾਂ ਦੀ ਇੰਟਰਵਿਊ ਸੋਲਾਂ ਸੱਤ ਦੋ ਹਜ਼ਾਰ ਚੌਵੀ ਨੂੰ ਲਈ ਜਾਵੇਗੀ। ਇਸ ਤੋਂ ਇਲਾਵਾ ਤੁਸੀਂ website W W W dot districts dot ecourts dot gov dot in slash Nawanshahr ਤੇ ਵੀ ਵਿਜ਼ਿਟ ਕਰ ਸਕਦੇ ਹੋ, ਜਿੱਥੇ ਤੁਹਾਨੂੰ ਇਸ ਸੰਬੰਧੀ ਹੋਰ ਵੀ ਅਪਡੇਟ, ਜੋ ਆਉਣ ਵਾਲੀ ਅਪਡੇਟ ਹੈ, ਉਹ ਵੀ ਇਸ ਤੇ ਤੁਹਾਨੂੰ ਮਿਲ ਜਾਵੇਗੀ। ਤਾਂ ਪਰਫਾਰਮੇ ਦੀ ਗੱਲ ਕਰਦੇ ਹਾਂ। ਇਹ ਪਰਫਾਰਮਾ ਹੈ ਜੀ ਜਿਸ ਨੂੰ ਤੁਸੀਂ ਭਰ ਕੇ ਆਪਣੇ ਜੋ ਡਾਕੂਮੈਂਟਸ ਨੇ ਨਾਲ ਭੇਜਣੇ ਨੇ, ਜਿਸ ਵਿੱਚ ਯੋਗਤਾ, ਤੁਹਾਡੀ ਪਰਸਨਲ ਡਿਟੇਲ ਅਤੇ ਕੰਟੈਕਟ ਨੰਬਰ, ਤਜਰਬਾ ਅਤੇ ਇਸ ਤੋਂ ਇਲਾਵਾ ਹੋਰ ਵੀ ਜੋ ਜਾਣਕਾਰੀ ਮੰਗੀ ਗਈ ਹੈ ਉਹ ਤੁਸੀਂ ਭਰ ਕੇ ਜੋ ਦਫ਼ਤਰ ਡਿਸਟ੍ਰਿਕਟ ਅਤੇ ਸੈਸ਼ਨ ਜੱਜ ਸ਼ਹੀਦ ਭਗਤ ਸਿੰਘ ਨਗਰ ਨੂੰ ਭੇਜ ਦੇਣੀ ਹੈ। ਅਤੇ ਦੋਸਤੋ, ਲੈ ਕੇ ਚੱਲਦਾ ਹਾਂ ਤੁਹਾਨੂੰ ਚੰਡੀਗੜ੍ਹ ਦੀਆਂ ਪੋਸਟਾਂ ਲਈ। ਤਾਂ ਤੁਸੀਂ ਕਿਸ ਵੈਬਸਾਈਟ ਤੇ ਜਾਣਾ ਹੈ, ਜਿੱਥੇ ਤੁਹਾਨੂੰ ਚੰਡੀਗੜ੍ਹ ਵਿੱਚ ਨਿਕਲਣ ਵਾਲੀਆਂ ਸਾਰੀਆਂ ਹੀ ਪੋਸਟਾਂ ਦੀ ਜਾਣਕਾਰੀ ਮਿਲ ਜਾਵੇਗੀ। ਇਸ ਦਾ ਲਿੰਕ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਵਾਈਡ ਕਰਵਾ ਦਵਾਂਗਾ, ਤੁਸੀਂ ਮੇਰੀ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਇਸ ਲਿੰਕ ਨੂੰ ਚੈੱਕ ਕਰ ਸਕਦੇ ਹੋ। ਤਾਂ ਦੋਸਤੋ, ਤੁਸੀਂ C H D P R dot G O V dot in ਤੇ ਜਾਣਾ ਹੈ।
ਰਾਈਟ ਕਾਰਨਰ ਤੇ ਕਲਿੱਕ ਕਰਨਾ ਹੈ, ਤਾਂ ਤੁਹਾਨੂੰ ਇੱਥੇ ਐਡਵਰਟਾਈਜ਼ਮੈਂਟ ਦੇ ਵਿੱਚ ਅਪਾਇੰਟਮੈਂਟਸ ਤੇ ਜਾਣਾ ਹੈ, ਜਿੱਥੇ ਤੁਹਾਨੂੰ ਚੰਡੀਗੜ੍ਹ ਵਿੱਚ ਨਿਕਲਣ ਵਾਲੀ ਹਰੇਕ ਨੌਕਰੀ ਦੀ ਜਾਣਕਾਰੀ ਮਿਲ ਜਾਵੇਗੀ। ਤਾਂ ਦੋਸਤੋ, ਇੱਥੇ ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਨੇ। ਜਿਵੇਂ ਪਹਿਲੀ ਪੋਸਟ ਦੀ ਗੱਲ ਕਰਦਾ ਹਾਂ, Appointment notice of Doctor Ambedkar Institute। ਇਸ ਨੂੰ ਕਲਿੱਕ ਕਰਦੇ ਹਾਂ ਤਾਂ ਦੇਖ ਲਈਏ ਪੋਸਟ ਕਿਹੜੀ ਹੈ, ਜਿਸ ਨੂੰ ਵੀਹ ਛੇ ਦੋ ਹਜ਼ਾਰ ਬਾਈ ਨੂੰ ਅਪਲੋਡ ਕੀਤਾ। ਪੀਡੀਐਫ ਖੁੱਲ ਜਾਵੇਗਾ। ਇਸ ਵਿੱਚ ਤੁਹਾਨੂੰ ਦੱਸ ਦਈਏ ਕਿ Doctor Ambedkar Institute of Hotel Management, Catering and Nutrition, Sector forty-two D ਦੇ ਵਿੱਚ ਵਾਕ ਇਨ ਇੰਟਰਵਿਊ ਹੈ ਫੋਰ ਗੈਸਟ ਜਾਂ ਫਿਰ ਪਾਰਟ ਟਾਈਮ ਫੈਸਿਲਿਟੀ, ਜੋ ਕਿ ਸਤਾਈ ਛੇ ਦੋ ਹਜ਼ਾਰ ਚੌਵੀ ਅਤੇ ਅਠਾਈ ਛੇ ਦੋ ਹਜ਼ਾਰ ਚੌਵੀ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਹੋਵੇਗੀ। Guest part time faculty to teach the student of three year B S c in hospitality ਅਤੇ ਹੋਟਲ ਐਡਮਿਨਿਸਟ੍ਰੇਸ਼ਨ ਦੇ ਵਿੱਚ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਫਾਈਨੈਂਸ਼ੀਅਲ ਮੈਨੇਜਮੈਂਟ ਅਤੇ ਹੋਟਲ ਅਕਾਊਂਟਸ, ਜਿਸ ਵਾਸਤੇ ਯੋਗਤਾ M Com with fifty-five percent marks with two years teaching experience ਲੋੜੀਂਦਾ ਹੈ। ਤਾਂ ਦੋਸਤੋ, ਅਗਲੀ ਪੋਸਟ ਤੇ ਚੱਲਦੇ ਹਾਂ। ਅਗਲੀ ਜੋ ਪੋਸਟ ਹੈ, ਉਹ ਹੈ Appointment notice of Director Social Welfare। ਤਾਂ ਇਸ ਨੂੰ ਕਲਿੱਕ ਕਰਾਂਗੇ ਤਾਂ ਇਸ ਨੂੰ ਡਾਊਨਲੋਡ ਕਰ ਲੈਂਦੇ ਹਾਂ। ਤਾਂ ਦੋਸਤੋ, Department of Social Welfare, Women and Child Development, Chandigarh Administration ਵੱਲੋਂ ਜੋ ਪੋਸਟ ਹੈ ਸਟੇਟ ਕਮਿਸ਼ਨਰ ਦੀ, ਉਸ ਵਾਸਤੇ ਐਪਲੀਕੇਸ਼ਨਸ ਦੀ ਮੰਗ ਕੀਤੀ ਗਈ ਹੈ। ਇਸ ਵਾਸਤੇ ਜੋ ਯੋਗਤਾ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਲਾਜ਼ਮੀ ਹੈ। ਇਸ ਤੋਂ ਬਾਅਦ ਜੋ ਐਕਸਪੀਰੀਅੰਸ ਹੈ, ਘੱਟੋ ਘੱਟ ਵੀਹ ਸਾਲ ਦਾ ਤਜਰਬਾ ਗਰੁੱਪ ਏ ਲੈਵਲ ਦੀ ਪੋਸਟ ਦਾ, ਜੋ ਕਿ ਸੈਂਟਰਲ ਗਵਰਨਮੈਂਟ ਜਾਂ ਫਿਰ ਸਟੇਟ ਗਵਰਨਮੈਂਟ ਜਾਂ ਫਿਰ ਪਬਲਿਕ ਸੈਕਟਰ ਅੰਡਰਟੇਕਿੰਗ ਜਾਂ ਸੈਮੀ ਗਵਰਨਮੈਂਟ ਇੰਸਟੀਚਿਊਟ ਦੇ ਵਿੱਚ ਚਾਹੀਦਾ ਹੈ। ਤਾਂ ਇਸ ਤੋਂ ਇਲਾਵਾ ਜੋ ਟਰਮ ਆਫ ਸਟੇਟ ਕਮਿਸ਼ਨਰ ਹੈ, ਜੋ ਕਿ ਤਿੰਨ ਸਾਲ ਵਾਸਤੇ ਇਨੀਸ਼ੀਅਲੀ ਹੋਵੇਗੀ, but at the age of sixty-five year, whichever is earlier। ਤਾਂ ਦੋਸਤੋ, ਜੋ ਸੈਲਰੀ ਹੈ, ਇਸ ਵਾਸਤੇ ਪਚੱਤਰ ਹਜ਼ਾਰ ਰੁਪਏ ਪਰ ਮੰਥ ਮਿਲਣਯੋਗ ਹੈ। ਇਸ ਤੋਂ ਇਲਾਵਾ ਹਾਊਸ ਰੈਂਟ, ਟੈਲੀਫੋਨ ਫੈਸਿਲਿਟੀ ਅਤੇ ਮੈਡੀਕਲ ਫੈਸਿਲਿਟੀ ਵੀ ਮਿਲਣਯੋਗ ਹੈ। ਤਾਂ ਦੋਸਤੋ, ਅਗਲੀ ਪੋਸਟ ਵੱਲ ਚੱਲਦੇ ਹਾਂ। ਤਾਂ ਹੋਰ ਵੀ ਪੋਸਟਾਂ ਜੋ C H D P R dot G O V dot in ਤੇ ਅਵੇਲੇਬਲ ਨੇ, ਜਿਵੇਂ Appointment notice of C T U Chandigarh Transport Undertaking। ਤਾਂ ਤੁਹਾਨੂੰ ਦੱਸ ਦਈਏ ਕਿ ਪੋਸਟਾਂ ਜੋ C T U ਦੇ ਵਿੱਚ ਕੱਢੀਆਂ ਗਈਆਂ ਸਨ। ਤਾਂ ਦੋਸਤੋ, ਜੋ ਪੋਸਟਾਂ ਸਨ Office of the Divisional Manager C T U ਅਤੇ ਡਾਇਰੈਕਟਰ ਟਰਾਂਸਪੋਰਟ ਯੂਨੀਅਨ, ਤਾਂ ਤੁਹਾਨੂੰ ਦੱਸ ਦਈਏ ਅਠਾਹਠ ਪੋਸਟਾਂ ਸੀ ਜੋ ਵੇਕੈਂਟ ਪੋਸਟਾਂ ਸੀ ਵਰਕਸ਼ਾਪ ਸਟਾਫ ਦੀਆਂ। ਇਹ ਫਿਲਹਾਲ ਦੀ ਘੜੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਵਿਡਰਾ ਕਰ ਲਈਆਂ ਗਈਆਂ ਨੇ। ਅਗਲੀ ਜਦੋਂ ਵੀ ਜਾਣਕਾਰੀ ਇਹਨਾਂ ਪੋਸਟਾਂ ਸੰਬੰਧੀ ਆਵੇਗੀ, ਤਾਂ ਮੈਂ ਤੁਹਾਨੂੰ ਇਸ ਬਾਰੇ ਜ਼ਰੂਰ ਦੱਸ ਦਵਾਂਗਾ। ਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਹਰ ਇੱਕ ਜੌਬ ਸੀਕਰ ਤੱਕ ਮਹੱਤਵਪੂਰਨ ਜਾਣਕਾਰੀ ਸਮੇਂ ਸਿਰ ਪਹੁੰਚ ਸਕੇ। ਤਾਂ ਦੋਸਤੋ, ਇੰਨੇ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.